ਕੀ ਹਾਲ ਚਾਲ ਨੇ ਜੀ ਸਾਰਿਆਂ ਦੇ? ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ ਸਾਡੇ YouTube channel Raula junction ਤੇ। ਪੰਜਾਬੀ ਮਾਂ ਬੋਲੀ ਦੀ ਸੇਵਾ ਕਰਨ ਵਾਲੇ ਤਾਂ ਬਹੁਤ ਹੁੰਦੇ ਨੇ, ਪਰ ਕੁਝ ਅਜਿਹੇ ਹੁੰਦੇ ਨੇ ਜੋ ਆਪਣੀ ਸਾਦਗੀ, ਆਪਣੀ ਦਸਤਾਰ ਤੇ ਆਪਣੀ ਬੁਲੰਦ ਹੇਕ ਨਾਲ ਇਤਿਹਾਸ ਦੇ ਪੰਨਿਆਂ ਤੇ ਆਪਣਾ ਨਾਂ ਸੋਨੇ ਦੇ ਅੱਖਰਾਂ ਨਾਲ ਲਿਖ ਜਾਂਦੇ ਨੇ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਪੰਜਾਬ ਦੇ ਉਸ ਲਾਡਲੇ ਪੁੱਤ ਦੀ, ਜਿਸ ਨੇ ਕਦੇ ਪੰਜਾਬ ਪੁਲਿਸ ਦੀ ਸਖਤ ਡਿਊਟੀ ਨਿਭਾਈ ਤੇ ਕਦੇ ਸਟੇਜ ਤੇ ਆ ਕੇ ਅਣਖੀ ਪੰਜਾਬੀ ਗੱਭਰੂ ਦਾ ਰੂਪ ਦਿਖਾਇਆ। ਮੈਂ ਗੱਲ ਕਰ ਰਿਹਾ ਹਾਂ Rajvir Jawanda ਦੀ। ਜਿਸ ਇਨਸਾਨ ਨੇ ਸਾਨੂੰ ਜਾਨਦਾਰ ਬਣਨਾ ਸਿਖਾਇਆ, ਉਹ ਖੁਦ ਜ਼ਿੰਦਗੀ ਦੇ ਸਫ਼ਰ ਤੋਂ ਇੰਨੀ ਜਲਦੀ ਕਿਉਂ ਚਲਾ ਗਿਆ? ਅੱਜ ਰਾਜਵੀਰ ਦੇ ਜਨਮ ਤੋਂ ਲੈ ਕੇ ਉਸ ਕਾਲੇ ਦਿਨ ਤੱਕ ਦਾ ਉਹ ਸਫ਼ਰ ਸਾਂਝਾ ਕਰਾਂਗੇ ਜੋ ਸ਼ਾਇਦ ਤੁਹਾਨੂੰ ਪਹਿਲਾਂ ਕਿਸੇ ਨੇ ਨਹੀਂ ਦੱਸਿਆ ਹੋਣਾ। Rajvir Jawanda ਦਾ ਜਨਮ 23 ਦਸੰਬਰ 1988 ਨੂੰ ਲੁਧਿਆਣਾ ਦੇ ਪਿੰਡ ਪੋਣਾ ਵਿੱਚ ਇੱਕ ਕਿਸਾਨ ਪਰਿਵਾਰ ਵਿੱਚ ਹੋਇਆ। ਉਹਨਾਂ ਦੇ ਪਿਤਾ ਦਾ ਨਾਂ ਸਰਦਾਰ ਕਰਮ ਸਿੰਘ ਤੇ ਮਾਤਾ ਪਰਮਜੀਤ ਕੌਰ ਸੀ। ਮਾਤਾ ਪਰਮਜੀਤ ਕੌਰ ਨੇ ਬੜੇ ਲਾਡਾਂ ਨਾਲ ਪਾਲਿਆ। ਰਾਜਵੀਰ ਦਾ ਪਰਿਵਾਰ ਇੱਕ ਸਧਾਰਨ ਜ਼ਿਮੀਂਦਾਰ ਪਰਿਵਾਰ ਸੀ। ਪਰਿਵਾਰ ਵਿੱਚ ਉਹਨਾਂ ਦੇ ਪਿਤਾ ਹੀ ਉਹਨਾਂ ਦੇ ਸਭ ਤੋਂ ਵੱਡੇ ਆਦਰਸ਼ ਸਨ। ਰਾਜਵੀਰ ਦੇ ਪਿਤਾ ਚਾਹੁੰਦੇ ਸੀ ਕਿ ਉਹ ਅਫਸਰ ਬਣੇ, ਪਰ ਰਾਜਵੀਰ ਦੇ ਕੰਨਾਂ ਵਿੱਚ ਪਿੰਡ ਦੇ ਗੁਰਦੁਆਰੇ ਦੇ ਢਾਡੀਆਂ ਦੀਆਂ ਹੇਕਾਂ ਗੂੰਜਦੀਆਂ ਸਨ। ਉਹਨਾਂ ਦਾ ਬਚਪਨ ਖੇਤਾਂ ਦੀਆਂ ਵੱਟਾਂ ਤੇ ਗਾਉਂਦਿਆਂ ਬੀਤਿਆ। ਜਦੋਂ 2021 ਵਿੱਚ ਉਹਨਾਂ ਦੇ ਪਿਤਾ ਦਾ ਦੇਹਾਂਤ ਹੋਇਆ ਤਾਂ ਰਾਜਵੀਰ ਅੰਦਰੋਂ ਬੁਰੀ ਤਰ੍ਹਾਂ ਟੁੱਟ ਗਏ ਸਨ, ਪਰ ਉਹਨਾਂ ਨੇ ਆਪਣੀ ਮਾਂ ਤੇ ਪਰਿਵਾਰ ਲਈ ਖੁਦ ਨੂੰ ਸੰਭਾਲਿਆ। ਪੜ੍ਹਾਈ ਵਿੱਚ ਰਾਜਵੀਰ ਹਮੇਸ਼ਾ ਅੱਵਲ ਰਹੇ। ਜਗਰਾਉਂ ਤੋਂ ਸਕੂਲੀ ਸਿੱਖਿਆ ਤੋਂ ਬਾਅਦ ਉਹ ਪੰਜਾਬੀ ਯੂਨੀਵਰਸਿਟੀ ਪਟਿਆਲਾ ਪਹੁੰਚੇ। ਉੱਥੇ ਹੀ ਉਹਨਾਂ ਦੀ ਮੁਲਾਕਾਤ ਕੁਲਵਿੰਦਰ ਬਿੱਲਾ, ਕੰਵਰ ਗਰੇਵਾਲ ਤੇ ਗੁਰੂ ਸ਼ਬਦ ਵਰਗੇ ਕਲਾਕਾਰ ਨਾਲ ਹੋਈ। ਉਹ ਦੌਰ ਯਾਦ ਕਰੋ ਜਦੋਂ ਹੋਸਟਲ ਦੀਆਂ ਛੱਤਾਂ ਤੇ ਬਹਿ ਕੇ ਇਹ ਯਾਰ ਰਿਆਜ਼ ਕਰਦੇ ਹੁੰਦੇ ਸੀ। ਸਾਲ 2007 ਵਿੱਚ ਜਦੋਂ ਕੰਟੀਨੀ ਮੰਡੀਰ ਵਾਲੀ ਵੀਡੀਓ ਵਾਇਰਲ ਹੋਈ ਤਾਂ ਲੋਕਾਂ ਨੂੰ ਪਤਾ ਲੱਗ ਗਿਆ ਕਿ ਅਜਿਹਾ ਮੁੰਡਾ ਆ ਗਿਆ ਹੈ ਜਿਸ ਦੀ ਆਵਾਜ਼ ਵਿੱਚ ਧਰਤੀ ਦੀ ਮਹਿਕ ਹੈ। ਬਹੁਤ ਘੱਟ ਲੋਕ ਜਾਣਦੇ ਨੇ ਕਿ ਗਾਇਕੀ ਵਿੱਚ ਨਾਂ ਕਮਾਉਣ ਤੋਂ ਪਹਿਲਾਂ ਰਾਜਵੀਰ ਨੇ ਸਖਤ ਮਿਹਨਤ ਕਰਕੇ ਪੰਜਾਬ ਪੁਲਿਸ ਦੀ ਨੌਕਰੀ ਹਾਸਲ ਕੀਤੀ। ਸਾਲ 2017 ਵਿੱਚ ਉਹ ਬਤੌਰ ਕਾਂਸਟੇਬਲ ਭਰਤੀ ਹੋਏ। 9 ਸਾਲ ਉਹਨਾਂ ਨੇ ਪੰਜਾਬ ਪੁਲਿਸ ਦੀ ਸੇਵਾ ਕੀਤੀ। ਦਿਨ ਵੇਲੇ ਥਾਣੇ ਦੀ ਡਿਊਟੀ ਜਾਂ ਨਾਕਿਆਂ ਤੇ ਖੜਨਾ ਤੇ ਰਾਤ ਨੂੰ ਸਟੂਡੀਓ ਵਿੱਚ ਜਾ ਕੇ ਸੰਗੀਤ ਦੀਆਂ ਬਰੀਕੀਆਂ ਸਿੱਖਣਾ। ਉਹਨਾਂ ਨੇ ਆਪਣੀ ਪਹਿਲੀ ਕਮਾਈ ਤੇ ਤਨਖਾਹ ਨੂੰ ਜੋੜ ਕੇ ਆਪਣਾ ਪਹਿਲਾ ਮਿਊਜ਼ਿਕ ਵੀਡੀਓ ਬਣਾਇਆ ਸੀ। ਉਹ ਕਹਿੰਦੇ ਹੁੰਦੇ ਸੀ, ਵਰਦੀ ਮੇਰਾ ਫਰਜ਼ ਹੈ ਤੇ ਸੰਗੀਤ ਮੇਰਾ ਇਸ਼ਕ। ਰਾਜਵੀਰ ਦੀ ਨਿੱਜੀ ਜ਼ਿੰਦਗੀ ਬਹੁਤ ਹੀ ਸੁਖਦ ਸੀ। ਉਹਨਾਂ ਦਾ ਵਿਆਹ ਅਸ਼ਵਿੰਦਰ ਕੌਰ ਨਾਲ ਹੋਇਆ। ਅਸ਼ਵਿੰਦਰ ਸਿਰਫ ਉਹਨਾਂ ਦੀ ਪਤਨੀ ਹੀ ਨਹੀਂ ਬਲਕਿ ਹਰ ਮੁਸ਼ਕਲ ਵਿੱਚ ਉਹਨਾਂ ਦਾ ਪਰਛਾਵਾਂ ਬਣ ਕੇ ਰਹੀ। ਰਾਜਵੀਰ ਜਵੰਦਾ ਦੇ ਦੋ ਮਾਸੂਮ ਬੱਚੇ ਹਨ, ਇੱਕ ਧੀ ਹੇਮੰਤ ਕੌਰ ਤੇ ਇੱਕ ਛੋਟਾ ਬੇਟਾ ਜੋਰਾਵਰ। ਰਾਜਵੀਰ ਇੰਨਾ ਬਿਜੀ ਹੋਣ ਦੇ ਬਾਵਜੂਦ ਵੀ ਆਪਣੇ ਬੱਚਿਆਂ ਨਾਲ ਸਮਾਂ ਬਿਤਾਉਣਾ ਪਸੰਦ ਕਰਦੇ ਸੀ। ਉਹ ਕਹਿੰਦੇ ਸੀ ਕਿ ਜਦੋਂ ਮੈਂ ਘਰ ਵੜਦਾ ਹਾਂ ਤਾਂ ਮੈਂ ਸਟਾਰ ਨਹੀਂ, ਸਿਰਫ ਇੱਕ ਪਿਓ ਹੁੰਦਾ ਹਾਂ। ਅੱਜ ਉਹਨਾਂ ਬੱਚਿਆਂ ਦੇ ਸਿਰ ਤੋਂ ਪਿਤਾ ਦਾ ਸਾਇਆ ਉੱਠ ਜਾਣਾ ਪੂਰੇ ਪੰਜਾਬ ਲਈ ਇੱਕ ਵੱਡਾ ਦੁੱਖ ਹੈ। ਰਾਜਵੀਰ ਹਮੇਸ਼ਾ ਆਪਣੇ ਪਰਿਵਾਰ ਨੂੰ ਸੋਸ਼ਲ ਮੀਡੀਆ ਤੋਂ ਦੂਰ ਹੀ ਰੱਖਦੇ ਸਨ। ਉਹਨਾਂ ਨੇ ਕਦੇ ਵੀ ਆਪਣੇ ਪਰਿਵਾਰ ਦੀ ਫੋਟੋਆਂ ਸੋਸ਼ਲ ਮੀਡੀਆ ਉੱਤੇ ਕਦੇ ਵੀ ਵਾਇਰਲ ਨਹੀਂ ਕੀਤੀਆਂ। ਰਾਜਵੀਰ ਜਵੰਦਾ ਨੇ ਆਪਣੀ ਮਿਹਨਤ ਨਾਲ ਕਰੋੜਾਂ ਦੀ ਜਾਇਦਾਦ ਬਣਾਈ। ਰਾਜਵੀਰ ਨੂੰ ਮਹਿੰਗੀਆਂ ਗੱਡੀਆਂ ਤੇ ਖਾਸ ਕਰਕੇ ਬਾਈਕਸ ਦਾ ਬੇਹੱਦ ਸ਼ੌਂਕ ਸੀ। ਉਹਨਾਂ ਕੋਲ BMW 1300 CC ਦੀ ਲਗਜ਼ਰੀ ਬਾਈਕ ਸੀ, ਜਿਸ ਦੀ ਕੀਮਤ ਲੱਖਾਂ ਵਿੱਚ ਹੈ। ਇਸ ਤੋਂ ਇਲਾਵਾ ਉਹਨਾਂ ਕੋਲ ਫੋਰਚੂਨਰ ਅਤੇ ਕਈ ਲਗਜ਼ਰੀ ਗੱਡੀਆਂ ਸਨ। ਉਹ ਇੱਕ ਸਟੇਜ ਸ਼ੋਅ ਦੇ 5 ਤੋਂ 8 ਲੱਖ ਰੁਪਏ ਲੈਂਦੇ ਸਨ। ਸਾਲਾਨਾ ਕਮਾਈ ਕਰੋੜਾਂ ਵਿੱਚ ਸੀ। ਉਹਨਾਂ ਦਾ ਲੁਧਿਆਣਾ ਵਿੱਚ ਸ਼ਾਨਦਾਰ ਬੰਗਲਾ ਵੀ ਹੈ ਤੇ ਪਿੰਡ ਵਿੱਚ ਕਾਫੀ ਜ਼ਮੀਨ ਜਾਇਦਾਦ ਹੈ। ਪਰ ਅਫਸੋਸ, ਇਹ ਸਾਰੀ ਦੌਲਤ ਉੱਥੇ ਹੀ ਰਹਿ ਗਈ ਤੇ ਉਹ ਇਨਸਾਨ ਚਲਾ ਗਿਆ। ਪਰ ਕਲਾਕਾਰ ਦੀ ਅਸਲ ਕਮਾਈ ਉਸ ਦੀ ਹਾਜ਼ਰੀ ਹੁੰਦੀ ਹੈ। ਅੱਜ ਉਹਨਾਂ ਦੀ ਪਤਨੀ ਅਸ਼ਵਿੰਦਰ ਕੌਰ ਲਈ ਘਰ ਚਲਾਉਣਾ ਤੇ ਬੱਚਿਆਂ ਨੂੰ ਉਸੇ ਲਾਈਫ ਸਟਾਈਲ ਵਿੱਚ ਪਾਲਣਾ ਇੱਕ ਚੁਣੌਤੀ ਬਣ ਗਿਆ ਹੈ, ਕਿਉਂਕਿ ਘਰ ਦਾ ਕਮਾਊ ਜੀ ਚਲਾ ਗਿਆ ਹੈ। ਸੂਬੇਦਾਰ ਜੋਗਿੰਦਰ ਸਿੰਘ ਤੇ ਯਮਲਾ ਤੱਕ ਰਾਜਵੀਰ ਨੇ ਸਿਰਫ ਗਾਇਕੀ ਨਹੀਂ ਬਲਕਿ ਅਦਾਕਾਰੀ ਵਿੱਚ ਵੀ ਲੋਹਾ ਮਨਵਾਇਆ। ਫਿਲਮ ਸੂਬੇਦਾਰ ਜੋਗਿੰਦਰ ਸਿੰਘ ਵਿੱਚ ਉਹਨਾਂ ਦੀ ਅਦਾਕਾਰੀ ਨੇ ਬਹੁਤ ਸਲਾਹਿਆ ਗਿਆ। ਇਸ ਤੋਂ ਬਾਅਦ ਮਿੰਦੋ ਤਹਿਸੀਲਦਾਰਨੀ ਵਿੱਚ ਉਹਨਾਂ ਨੇ ਕੰਮ ਕੀਤਾ। ਉਹਨਾਂ ਦੀ ਆਖਰੀ ਫਿਲਮ ਯਮਲਾ ਸੀ। ਇਸ ਫਿਲਮ ਦੀ ਸ਼ੂਟਿੰਗ ਦੌਰਾਨ ਉਹ ਬਹੁਤ ਉਤਸ਼ਾਹਿਤ ਸਨ, ਪਰ ਕਿਸਮਤ ਦੇਖੋ, ਫਿਲਮ ਦੇ ਰਿਲੀਜ਼ ਹੋਣ ਵੇਲੇ ਰਾਜਵੀਰ ਸਾਡੇ ਵਿੱਚ ਨਹੀਂ ਸਨ। 8 ਅਕਤੂਬਰ 2025 ਦੀ ਉਹ ਮੰਦਭਾਗੀ ਸਵੇਰ, ਰਾਜਵੀਰ ਆਪਣੇ ਦੋਸਤਾਂ ਨਾਲ ਹਿਮਾਚਲ ਦੀਆਂ ਪਹਾੜੀਆਂ ਵਿੱਚ ਨਿਕਲੇ ਸਨ। ਦੋਸਤਾਂ ਮੁਤਾਬਕ ਉਸ ਦਿਨ ਬਹੁਤ ਖੁਸ਼ ਸਨ, ਪਰ ਬੱਦੀ ਦੇ ਨੇੜੇ ਇੱਕ ਅਚਾਨਕ ਆਏ ਅਵਾਰਾ ਪਸ਼ੂ ਨੇ ਸਭ ਕੁਝ ਤਬਾਹ ਕਰ ਦਿੱਤਾ। ਬਾਈਕ ਦੀ ਰਫ਼ਤਾਰ ਤੇਜ਼ ਸੀ ਤੇ ਸੰਤੁਲਨ ਵਿਗੜ ਗਿਆ। ਰਾਜਵੀਰ ਦੇ ਸਿਰ ਤੇ ਰੀੜ੍ਹ ਦੀ ਹੱਡੀ ਵਿੱਚ ਗੰਭੀਰ ਸੱਟਾਂ ਲੱਗੀਆਂ। 11 ਦਿਨ ਤੱਕ ਮੋਹਾਲੀ ਦੇ ਫੋਰਟਿਸ ਹਸਪਤਾਲ ਵਿੱਚ ਡਾਕਟਰਾਂ ਨੇ ਬਹੁਤ ਕੋਸ਼ਿਸ਼ ਕੀਤੀ, ਪਰ ਅੰਤ ਵਿੱਚ ਦਿਲ ਦਾ ਦੌਰਾ ਪੈਣ ਕਾਰਨ ਪੰਜਾਬ ਦਾ ਇਹ ਲਾਡਲਾ ਹੀਰਾ ਸਾਨੂੰ ਸਦਾ ਲਈ ਵਿਛੋੜਾ ਦੇ ਗਿਆ। ਰਾਜਵੀਰ ਦੀ ਮੌਤ ਤੋਂ ਕੁਝ ਸਮਾਂ ਬਾਅਦ ਉਹਨਾਂ ਦੀ ਸਭ ਤੋਂ ਮਨਪਸੰਦ ਫਿਲਮ ਯਮਲਾ ਰਿਲੀਜ਼ ਹੋਈ। ਰਾਜਵੀਰ ਨੂੰ ਇਸ ਫਿਲਮ ਤੋਂ ਬਹੁਤ ਉਮੀਦਾਂ ਸਨ, ਕਿਉਂਕਿ ਇਸ ਫਿਲਮ ਦੀ ਕਮਾਈ ਦਾ ਇੱਕ ਵੱਡਾ ਹਿੱਸਾ ਸਿੱਧਾ ਉਹਨਾਂ ਦੇ ਪਰਿਵਾਰ ਲਈ ਜਾਣਾ ਸੀ। ਫਿਲਮ ਦੀ ਪ੍ਰਮੋਸ਼ਨ ਵਿੱਚ ਕੋਈ ਕਸਰ ਨਹੀਂ ਛੱਡੀ ਗਈ। ਰਾਜਵੀਰ ਦੀ ਧੀ ਹਿੰਮਤ ਕੌਰ ਤੇ ਹਿੰਮਤ ਕੌਰ ਨੂੰ ਖੁਦ ਸਟੇਜਾਂ ਤੇ ਲਿਆਂਦਾ ਗਿਆ।
ਪੂਰੀ ਇੰਡਸਟਰੀ ਨੇ ਸਪੋਰਟ ਕੀਤੀ, ਪਰ ਕਿਸਮਤ ਦੀ ਮਾਰ ਦੇਖੋ, ਭਾਵੁਕ ਲਹਿਰ ਹੋਣ ਦੇ ਬਾਵਜੂਦ ਇਹ ਫਿਲਮ ਬਾਕਸ ਆਫਿਸ ਤੇ ਬੁਰੀ ਤਰ੍ਹਾਂ ਫਲੋਪ ਸਾਬਿਤ ਹੋਈ ਤੇ ਆਰਥਿਕ ਮਦਦ ਪਰਿਵਾਰ ਨੂੰ ਮਿਲਣੀ ਚਾਹੀਦੀ ਸੀ, ਉਹ ਸੁਪਨਾ ਅਧੂਰਾ ਰਹਿ ਗਿਆ। ਲੋਕਾਂ ਨੇ ਫਿਲਮ ਨੂੰ ਸਿਰਫ ਰਾਜਵੀਰ ਦੀ ਯਾਦ ਵਿੱਚ ਦੇਖਿਆ, ਪਰ ਸਿਨੇਮਾ ਘਰਾਂ ਵਿੱਚ ਭੀੜ ਨਹੀਂ ਜੁੜ ਸਕੀ। ਰਾਜਵੀਰ ਇੱਕ ਬਹੁਤ ਹੀ ਬਿਜੀ ਕਲਾਕਾਰ ਸਨ। ਉਹਨਾਂ ਦੇ ਅਗਲੇ 2 ਸਾਲਾਂ ਦੇ ਸ਼ੋਅ ਐਡਵਾਂਸ ਬੁੱਕ ਸਨ। ਉਹਨਾਂ ਦੇ ਜਾਣ ਤੋਂ ਬਾਅਦ ਕਈ ਅਜਿਹੇ ਸ਼ੋਅ ਸਨ ਜਿਨ੍ਹਾਂ ਦਾ ਪੈਸਾ ਪਰਿਵਾਰ ਨੇ ਵਾਪਸ ਕਰਨਾ ਸੀ। ਅਜਿਹੇ ਵਕਤ ਵਿੱਚ ਰਾਜਵੀਰ ਦੇ ਨਜ਼ਦੀਕੀ ਦੋਸਤਾਂ ਜਿਵੇਂ ਕੁਲਵਿੰਦਰ ਬਿੱਲਾ, ਗੁਰਸ਼ਬਦ ਤੇ ਕੰਵਰ ਗਰੇਵਾਲ ਨੇ ਵੱਡਾ ਦਿਲ ਦਿਖਾਇਆ। ਇਹ ਗਾਇਕ ਹੁਣ ਰਾਜਵੀਰ ਦੇ ਬੁੱਕ ਕੀਤੇ ਹੋਏ ਸ਼ੋਅ ਤੇ ਜਾ ਕੇ ਪਰਫਾਰਮ ਕਰ ਰਹੇ ਹਨ, ਤਾਂ ਜੋ ਉਹ ਪੈਸਾ ਰਾਜਵੀਰ ਦੇ ਪਰਿਵਾਰ ਤੇ ਬੱਚਿਆਂ ਦੇ ਭਵਿੱਖ ਲਈ ਕੰਮ ਆ ਸਕੇ। ਇਹ ਪੰਜਾਬ ਇੰਡਸਟਰੀ ਦੀ ਇੱਕ ਅਜਿਹੀ ਮਿਸਾਲ ਹੈ ਜੋ ਬਹੁਤ ਘੱਟ ਦੇਖਣ ਨੂੰ ਮਿਲਦੀ ਹੈ। ਰਾਜਵੀਰ ਜਵੰਦਾ ਦੀ ਮੌਤ ਸਿਰਫ ਇੱਕ ਪਰਿਵਾਰ ਦਾ ਘਾਟਾ ਨਹੀਂ, ਬਲਕਿ ਪੰਜਾਬੀ ਸੱਭਿਆਚਾਰ ਦਾ ਇੱਕ ਅਜਿਹਾ ਖਲਾਅ ਹੈ ਜੋ ਕਦੇ ਭਰਿਆ ਨਹੀਂ ਜਾ ਸਕਦਾ। ਉਹ ਆਪਣੀ ਪਤਨੀ ਅਸ਼ਵਿੰਦਰ, ਮਾਂ ਤੇ ਮਾਸੂਮ ਬੱਚਿਆਂ ਨੂੰ ਇਕੱਲੇ ਛੱਡ ਗਏ ਹਨ। ਦੋਸਤੋ, ਅੱਜ ਕਮੈਂਟ ਵਿੱਚ ਰਾਜਵੀਰ ਲਈ RIP ਜਾਂ ਅਲਵਿਦਾ ਜ਼ਰੂਰ ਲਿਖਣਾ। ਉਹਨਾਂ ਦਾ ਕਿਹੜਾ ਗੀਤ ਤੁਹਾਨੂੰ ਹਮੇਸ਼ਾ ਉਹਨਾਂ ਦੀ ਯਾਦ ਦਿਵਾਏਗਾ, ਸਾਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ। ਦੋਸਤੋ, ਇਹ ਸੀ ਰਾਜਵੀਰ ਜਵੰਦਾ ਦੀ ਬਾਇਓਗ੍ਰਾਫੀ, ਉਹਨਾਂ ਦੇ ਜਨਮ ਤੋਂ ਲੈ ਕੇ ਉਹ ਕਾਲੇ ਦਿਨ ਤੱਕ ਦਾ ਸਫ਼ਰ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਸਾਡੇ ਚੈਨਲ Raula Junction ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਕਿਸੇ ਵੱਡੇ ਅਪਡੇਟ ਨਾਲ, ਹੋਰ ਨਵੀਆਂ ਜਾਣਕਾਰੀਆਂ ਨਾਲ, ਕਿਸੇ ਹੋਰ ਸਿੰਗਰ ਦੀ ਬਾਇਓਗ੍ਰਾਫੀ ਨਾਲ। ਉਦੋਂ ਤੱਕ ਲਈ ਪਿਆਰ ਭਰੀ ਸਤਿ ਸ੍ਰੀ ਅਕਾਲ ਦੋਸਤੋ, ਰੱਬ ਰਾਖਾ।